ਕੰਗਨਾ ਰਣੌਤ ਇੱਕ ਫੇਰ ਅ- ਆ ਗਈ ਹੈ ਜੀ। ਅ, ਕ- ਬੜੀ ਦੇਰ ਹੋ ਗਈ ਸੀ, ਇਹਦੀ ਖਬਰ ਨਹੀਂ ਸੀ ਆਈ ਕੋਈ, ਹਨਾ? ਆ ਆ ਗਈ ਹੈ ਕੰਗਨਾ ਖਬਰਾਂ 'ਚ ਫੇਰ। ਔਰ ਇਹਨੇ ਕੁਛ ਐਸਾ ਬਿਆਨ ਦਿੱਤਾ ਹੈ ਕਿ ਉਹਨੇ ਮੋਦੀ ਸਾਹਿਬ ਨੂੰ ਟਰੰਪ ਤੋਂ ਵੀ ਬਹੁਤ ਜ਼ਿਆਦਾ ਪਪੂਲਰ ਕਰਤਾ, ਬਹੁਤ ਵੱਡਾ ਬਣਾ ਦਿੱਤਾ ਉਹਨੇ ਉਸ ਬਿਆਨ ਦੇ ਵਿੱਚ। ਸੋ ਇਹ ਚਮਚਾਗਿਰੀ ਤਾਂ ਸਾਡੇ ਉੱਥੋਂ ਦੇ ਨੇਤਾਵਾਂ ਨੂੰ, ਇੱਕ ਦੀ ਹੋਰ ਗੱਲ ਕਰਾਂਗੇ ਅੱਗੇ ਜਾ ਕੇ। ਅ, ਸਭ ਅੱਗੇ ਇੱਕ ਦੂਜੇ ਤੋਂ ਅੱਗੇ ਦੌੜ ਲੱਗੀ ਇਹਨਾਂ ਦੀ ਵੀ ਕਿਹੜਾ ਵੱਡਾ ਅ, ਚਮਚਾਗਿਰੀ ਕਰਦਾ। ਪਰ ਜਿਹੜਾ ਇਹਨੇ ਬਿਆਨ ਦਿੱਤਾ, ਉਹ ਉਹ ਬਿਆਨ ਫਿਰ ਜੀ ਜਿਹੜੇ ਨੱਡਾ ਸਾਹਿਬ ਨੇ, ਜਿਹੜੇ ਕਿ ਬੀਜੇਪੀ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਅ, ਕੰਗਣਾ ਨੂੰ ਕਿਹਾ ਵੀ ਆਪਦਾ ਡਿਲੀਟ ਕਰ, ਇਹ ਤੇਰਾ ਰਹਿਣਾ ਨਹੀਂ ਚਾਹੀਦਾ, ਕਿਉਂਕਿ ਮਿਸਟਰ ਟਰੰਪ ਦੀ ਸ਼ਾਨ ਦੇ ਖਿਲਾਫ ਜਾਂਦੀ ਹੈ ਗੱਲ, ਔਰ ਮਿਸਟਰ ਟਰੰਪ ਨੂੰ ਕੌਣ ਛੇੜ ਕੇ ਰਾਜੀ? ਅਗਲਾ ਕਹਿੰਦਾ ਇਹ ਤੋਂ ਜਿੰਨਾ ਪਰੇ ਰਹੋਗੇ ਉਨਾ ਹੀ ਚੰਗਾ। ਫਿਰ ਮੈਂ ਉਹ ਕਹਿੰਦੇ ਸਾਹਬ ਦੇ ਅਗਾੜੀ ਤੇ ਘੋੜੇ ਦੇ ਪਿਛਾੜੀ ਲੰਘੀਦਾ ਨਹੀਂ ਹੁੰਦਾ, ਵੀ ਕੁਛ ਨਾ ਕੁਛ ਹੋ ਜਾਏਗਾ। ਅ, ਸੋ ਟਰੰਪ ਸਾਹਿਬ ਨੂੰ ਨਾ ਹੀ ਛੇੜਿਆ ਜਾਵੇ ਤਾਂ ਚੰਗਾ, ਉਹਨੂੰ ਯਾਦ ਕਰਵਾ ਦੇਣਾ ਵੀ ਹਾਂ, ਇੰਡੀਆ ਵਾਸਤੇ ਉਹ ਪੁੱਠ ਬੋਲਣ ਲੱਗ ਜਾ। ਸੋ ਇਸ ਕਰਕੇ ਕੰਗਨਾ ਰਣੌਤ ਨੇ ਆਪ ਮੰਨਿਆ ਵੀ ਹਾਂਜੀ, ਮੈਨੂੰ ਜੇਪੀ ਨੱਡਾ ਸਾਹਿਬ ਨੇ ਕਿਹਾ ਸੀਗਾ।